ਆਪਣੇ ਬਾਬਾ ਜੀ ਦੇ ਝੋਲੜੀ ਦੀਵਾਨ ਸੀ ਤੇ ਸ਼ਬਦ ਚੱਲ ਰਿਹਾ ਸੀ, ਭਿੰਨੀ ਰੈਣੜੀਐ ਚਾਮਕਣ ਤਾਰੇ, ਜਾਗਣ ਸੰਤ ਜਨਾ ਮੇਰੇ ਰਾਮ ਪਿਆਰੇ। ਬਾਬਾ ਜੀ ਦਿੱਲੀ ਵਾਲੇ ਸੁਜਾਨ ਸਿੰਘ ਮਹਾਂਪੁਰਸ਼ ਕਮਾਈ ਵਾਲੇ, ਬਾਬਾ ਜੀ ਕਹਿਣ ਲੱਗੇ, ਰਾਗਾ ਜੀ ਕੋਈ ਬਖਿਆਨ ਕਰਕੇ ਸੰਗਤਾਂ ਨੂੰ ਸੁਣਾਓ। ਆਖਿਆ, ਹਜ਼ੂਰ ਆਪ ਦੇ ਹੁੰਦੇ ਆ, ਮੈਂ ਬਖਿਆਨ ਕਿੱਥੇ ਕਰ ਸਕਦਾ? ਇਉਂ ਆਖਿਆ, ਇਉਂ ਆਖਿਆ। ਬਾਬਾ ਜੀ ਕਹਿੰਦੇ, ਨਹੀਂ, ਬਚਨ ਹੁੰਦਾ ਵੱਡਾ। ਜਦੋਂ ਗੁਰੂ ਬਚਨ ਕਿਹੋ ਜਿਹਾ ਵੀ ਕਰਦੇ, ਸਤ ਬਚਨ ਜਿਹੋ ਜਿਹਾ ਬੋਲਿਆ ਗਿਆ ਪ੍ਰਵਾਨ। ਬੋਲੇ ਬਾਬਾ ਜੀ, ਰਾਤ ਹੈ, ਅਰਥ ਰਾਤ ਦਾ ਸਮਾਂ, ਭਿੰਨੀ ਰੈਣ, ਭਿੰਨੀ ਰੈਣੜੀਐ ਚਮਕਣ ਤਾਰੇ। ਬਾਬਾ ਜੀ ਆ ਵੇਖ ਲਓ, ਹੁਣ ਬ੍ਰਹਮੰਡ ਦੇ ਤਾਰੇ ਚਮਕਦੇ ਆ। ਜਾਗਣ ਸੰਤ ਜਨਾ, ਸੰਤ ਜਾਗਦੇ ਆ। ਆਪਦੇ ਆਪ ਨੂੰ ਬਾਬਾ ਜੀ ਸੰਤ ਨਹੀਂ ਸੀ ਕਹਿਣ ਦਿੰਦੇ। ਬਾਬਾ ਜੀ ਤਾਂ ਕਹਿੰਦੇ ਸੀ, ਅਸੀਂ ਸਿੱਖ ਵੀ ਨਹੀਂ ਬਣੇ, ਸੰਤ ਕਿੱਥੋਂ ਬਣ ਗਏ? ਇਉਂ ਬਚਨ ਕਰ, ਸਿੱਖ ਬਣੂ ਤਾਂ ਸੰਤ ਬਣੂ। ਬਾਬਾ ਜੀ ਕਲਗੀਧਰ ਦਾ ਸਿੱਖ ਬਣਨਾ ਔਖਾ ਹੈ, ਸੰਤ ਬਣਨਾ ਬਹੁਤ ਸੌਖਾ। ਸੰਤ ਦਾ ਲਿਬਾਸ ਨਾ ਬਣਿਆ ਜਾਂਦਾ, ਸਿੱਖ ਰਹਿਤ ਨਾ ਬਣਿਆ ਜਾਂਦਾ। ਰਹਿਤ ਪਿਆਰੀ ਮੁਝ ਕੋ, ਸਿੱਖ ਪਿਆਰਾ ਨਾ ਹੈ। ਪਰ ਸੰਤ ਵਿੱਚ ਵੀ ਰਹਿਤ ਹੈ, ਪਰ ਉਹ ਰਹਿਤ ਗੁੱਝੀ ਹੈ। ਜੇ ਦੁੱਧ ਹੈ, ਦੁੱਧ ਦੇ ਵਿੱਚ ਘਿਓ ਗੁੱਝਾ, ਹੁਣ ਹਰੇਕ ਕੱਢ ਨਹੀਂ ਸਕਦਾ ਕਰਮਾਂ ਵਾਲੇ ਤੋਂ ਬਿਨਾਂ। ਜਾਗ ਲੱਗੂਗਾ, ਰਿੜਕੂਗਾ, 12 ਸਾਲ ਟਿਕੂਗਾ, ਰਾਤ ਦੇ 12 ਘੰਟੇ ਟਿਕੂ, ਫੇਰ ਹੀ ਘਿਓ ਬਣੂਗਾ। ਐਵੇਂ ਕਮਾਈ ਹੈ ਨਾ। ਬਾਬਾ ਜੀ ਇਸ਼ਾਰਾ ਕੀਤਾ, ਸੁਜਾਨ ਸਿੰਘ ਰਾਗੀ, ਭਿੰਨੀ ਰੈਣ ਚਮਕਣ ਤਾਰੇ। ਆ ਵੇਖ ਲਓ ਬਾਬਾ ਜੀ, ਰਾਤ ਸ਼ਾਂਤੀ ਵਾਲੀ ਹੈ, ਕੋਈ ਵੀ ਨਹੀਂ ਬੋਲਦਾ, ਸ਼ਾਂਤੀ ਹੈ ਰਾਤ, ਕੋਈ ਸੁੱਤਾ ਨਹੀਂ ਪਿਆ। ਚਮਕਣ ਤਾਰੇ, ਆ ਤਾਰੇ ਬ੍ਰਹਮੰਡ ਦੇ ਚਮਕਦੇ। ਜਾਗਣ ਸੰਤ ਜਨਾ, ਤੁਸੀਂ ਸੰਤ ਬੈਠੇ ਜਾਗਦੇ ਆ। ਜਾਗਣ ਸੰਤ ਜਨਾ ਮੇਰੇ ਰਾਮ ਪਿਆਰੇ, ਰਾਮ ਦੇ ਪਿਆਰੇ ਜਾਗਦੇ ਸੰਤ।
ਇਉਂ ਆਖਿਆ, ਬਾਬਾ ਜੀ ਸੁਮੱਤ ਬਖਸ਼ੋ। ਬਾਬਾ ਜੀ ਵੀ ਕੀਰਤਨ ਹੀ ਠੀਕ ਆ। ਇਉਂ ਆਖਿਆ, ਕੀਰਤਨ ਫਿਰ ਸ਼ੁਰੂ ਹੋ ਗਿਆ। ਬਾਬਾ ਜੀ ਨੇ ਆਖਿਆ, ਸੁਜਾਨ ਸਿੰਘ ਵਿਖਿਆਨ ਕਰੋ। ਕਹਿੰਦੇ ਪਾਤਸ਼ਾਹ ਆਪ ਸੁਮੱਤ ਬਖਸ਼ੋ, ਤੁਸੀਂ ਕਿਰਪਾ ਕਰੋ, ਵਿਖਿਆਨ ਕਰੋ। ਬਾਬਾ ਜੀ ਆਪਣੀ ਰਸਨਾ ਦਰਗਾਹ ਦਾ ਬੂਹਾ ਖੋਲ੍ਹਿਆ, ਬਾਣੀ ਉਚਰਾ ਸਾਧ ਜਨ ਅਮਿਓ ਚੱਲੈ ਚਰਨੀ। ਜੋ ਬਾਬਾ ਜੀ ਆਪਣੀ ਰਸਨਾ ਤੋਂ ਫਰਮਾਨ ਕਰਨ ਲੱਗੇ, ਇੰਨਾ ਹੀ ਕਿਹਾ ਭਿੰਨੀ ਰੈਣ ਚਮਕਣ ਤਾਰੇ। ਮਗਰ ਸੀ ਛੱਪੜ, ਨਾਲ ਹੀ ਛੱਪੜ ਦੇ ਵਿੱਚ ਬੇਅੰਤੀ ਡੱਡਾਂ ਬੋਲੀਆਂ, ਡੱਡਾਂ ਡੱਡਾਂ ਬੋਲ ਪਈਆਂ। ਬਾਬਾ ਜੀ ਦਾ ਵਚਨ ਸੁਣਨੀ ਨਾ, ਗੜਾਂ ਗੜਾਂ ਦੀ ਆਵਾਜ਼ ਆ ਜਾਵੇ। ਬਾਬਾ ਜੀ ਕਹਿੰਦੇ ਨਹੀਂ ਬਈ ਸੁਜਾਨ ਸਿਆਂ, ਕੀਰਤਨ ਹੀ ਸੁਣਾ। ਕੀਰਤਨ ਹੋਇਆ 5 ਮਿੰਟ। ਬਾਬਾ ਜੀ ਸ਼ਹਿਰਾਂ ਦੇ ਕੌਤਕ, ਮਹਾਂਪੁਰਖਾਂ ਦਾ ਨਾਮ ਜਪਣ ਵਾਲਿਆਂ ਦਾ ਕੌਤਕ, ਨਾਮ ਦਾ ਕੌਤਕ ਹੁੰਦਾ। ਨਹੀਂ ਸੁਜਾਨ ਸਿੰਘ ਖਿਆਲ ਕਰ ਜੀ, ਗਰੀਬ ਨਵਾਜ ਤੁਸੀਂ ਕਿਰਪਾ ਕਰੋ। ਬਾਬਾ ਜੀ ਫਿਰ ਕਹਿਣ ਲੱਗੇ ਭਿੰਨੀ ਰੈਣ ਚਮਕਣ ਤਾਰੇ। ਡੱਡਾਂ ਫੇਰ ਬੋਲ ਪਈ। ਕਈ ਜਿਹੜੇ ਬਾਹਲੇ ਨੇੜੇ ਸੀ, ਰਤਨ ਸਿੰਘ ਵਰਗੇ ਝੋਲਡਾਂ ਦੇ ਹੋਰ ਪ੍ਰੇਮੀ ਵੀ, ਉਹਨਾਂ ਦਾ ਫੁਰਨਾ ਬਣਿਆ ਵੀ ਕਿੱਥੇ ਜੱਬ ਖੜਾ ਕੀਤਾ ਡੱਡਾਂ ਨੇ। ਤੇ ਮੇਰੇ ਵਰਗੇ ਕਈ ਐਸੇ ਹੁੰਦੇ ਆ, ਉਹ ਕਹਿੰਦੇ ਨੇ ਸੰਤ ਸੰਤ ਜਦੋਂ ਬੋਲਦੇ ਡੱਡਾਂ ਬੋਲਦੀਆਂ, ਡੱਡਾਂ ਹੀ ਨਹੀਂ ਲੋਟ ਆਉਂਦੀਆਂ, ਹੋਰ ਕੀ ਲੋਟ ਆ ਜਾਊਗਾ। ਕੋਈ ਐਸੇ ਬਾਬਾ ਜੀ ਤੀਜੀ ਵਾਰ ਕਹਿੰਦੇ ਵੀ ਕੀਰਤਨ ਹੀ ਸੁਣਾ। ਕੀਰਤਨ ਹੋਇਆ। ਥੋੜਾ ਚਿਰ ਬਾਅਦ ਬਾਬਾ ਜੀ ਕਹਿੰਦੇ ਸੁਜਾਨ ਸਾਹਿਬ ਖਿਆਲ ਕਰ। ਕਹਿਣ ਲੱਗੇ ਹਜ਼ੂਰ ਆਪ ਕਿਰਪਾ ਕਰੋ। ਬਾਬਾ ਜੀ ਫਿਰ ਬਚਨ ਕਰਨ ਲੱਗੇ, ਡੱਡਾਂ ਫਿਰ ਬੋਲ ਪਈਆਂ। ਕਈ ਸੰਗੀਆਂ ਦਾ ਫੁਰਨਾ ਬਣਿਆ, ਸਵੇਰੇ ਮੰਗ ਪਾ ਕੇ ਨਾ ਗੱਡਿਆਂ ਦੀ ਛੱਪੜ ਹੀ ਭਰ ਦੇਣਾ, ਡੱਡਾਂ ਦਾ ਰੌਲਾ ਹੀ ਨਿਬੇੜ ਦਿਆਂਗੇ। ਕਈਆਂ ਦਾ ਫੁਰਨਾ ਬਣਿਆ ਵੀ ਹੁਣੇ ਬਾਲਟੀਆਂ ਨਾ ਵਿੱਚ ਵੜ ਕੇ ਕੱਢ ਕੇ ਤੇ ਕਿਤੇ ਦੂਰ ਛੱਡੇਗੀ। ਕਈ ਇਹੋ ਜਿਹੇ ਸ਼ਰਧਾਲੂ ਤੱਤ ਫੱਟ ਸੇਵਕ ਐਸਾ ਜਿਹੜਾ ਸੇਵਾ ਦਾ ਹੁਕਮ ਆਇਆ ਤੇ ਸੇਵਾ ਕਰਕੇ ਕਹਤਾ ਮੈਂ ਨਹੀਂ ਕੀਤਾ, ਇਹ ਤੂੰ ਆਪ ਕੀਤੀ। ਐਸੇ ਵੀ ਪਿਆਰੇ। ਜੇ ਚੌਥੀ ਵਾਰ ਆ ਗਿਆ ਸਮਾਂ, ਸਾਰਿਆਂ ਦੀ ਸੋਚ ਵੇਖ ਲਈ ਬ੍ਰਹਮ ਗਿਆਨੀ ਨੇ, ਕੀ ਕੀ ਸੋਚ ਹੈ। ਬਾਬਾ ਜੀ ਕਹਿਣ ਲੱਗੇ ਸੁਜਾਨ ਸਿੰਘ ਖਿਆਲ ਕਰ ਜੀ, ਗਰੀਬ ਨਵਾਜ ਆਪ ਮੋਹਰ ਲਾਓ। ਬਾਬਾ ਜੀ ਗੁਰੂ ਸਾਹਿਬ ਵੱਲ ਤੱਕ ਕੇ, ਗੁਰੂ ਗ੍ਰੰਥ ਸਾਹਿਬ ਵੱਲ ਬਾਬਾ ਜੀ ਨੇ ਫਰਮਾਨ ਕੀਤਾ, ਭਿੰਨੀ ਰੈਣੜੀਐ ਚਾਮਕਣ ਤਾਰੇ। ਡੱਡਾਂ ਫੇਰ ਬੋਲ ਪਈ। ਬਾਬਾ ਜੀ ਆਪਣਾ ਮੁਖ ਘੁਮਾ ਕੇ ਛੱਪੜ ਵੱਲ ਨੂੰ, ਆਪਣਾ ਸੋਹਣਾ ਮਾਲਾ ਵਾਲਾ ਹੱਥ ਕਰਕੇ ਬਾਬਾ ਜੀ ਕਹਿੰਦੇ, ਬਸ ਤੁਹਾਡੀ ਹਾਜ਼ਰੀ ਲੱਗ ਗਈ ਦਰਗਾਹ ਦੇ ਵਿੱਚ, ਹੁਣ ਸਾਨੂੰ ਦਰਗਾਹ 'ਚੋਂ ਹੁਕਮ ਆ ਗਿਆ। ਇੰਨੇ ਬਚਨ। ਭਿੰਨੀ ਰੈਣ ਚਮਕਣ ਤਾਰੇ, ਨਾਮ ਨਾਲ ਭਿੱਜੀ ਹੋਈ ਰਾਤ ਹੋਰ ਹੁੰਦੀ ਹੈ। ਕਾਮ ਕ੍ਰੋਧ ਲੋਭ ਹੰਕਾਰ ਨਾਲ ਉਹ ਭਿੱਜੀ ਰਾਤ ਹੋਰ। ਇਹ ਬਾਬਾ ਜੀ ਭਿੰਨੀ ਰੈਣ ਅੜੀਏ ਤਨ ਤੇ ਮਨ, ਮਨਾ ਕਿੱਧਰ ਨੂੰ ਜਾ ਰਿਹਾ ਹੈ? ਸੋਹਣੀ ਰਾਤ ਆ, ਰੱਬ ਬੈਠਾ ਵਿੱਚ, ਮਹਾਂਪੁਰਖ ਗੁਰੂ ਗ੍ਰੰਥ ਸਾਹਿਬ ਬੈਠੇ ਹੈ, ਚਮਕਣ ਤਾਰੇ। ਬਾਬਾ ਜੀ ਕਹਿੰਦੇ, ਰਾਗਾ ਜੀ ਕਿਹੜੇ ਤਾਰੇ? ਜੀ ਬ੍ਰਹਿਮੰਡ ਦੇ। ਨਹੀਂ ਨਹੀਂ, ਬਾਬਾ ਜੀ ਕਹਿੰਦੇ ਜਿਹੜੇ ਗੁਰੂ ਨਾਨਕ ਸਾਹਿਬ ਨੇ ਪਿੰਡਾਂ ਦੇ ਵਿੱਚ ਦੀਵਾਨ ਲਾ ਕੇ ਮਰਦਾਨੇ ਨੂੰ ਨਾਲ ਲੈ ਲੈ ਕੇ ਤਾਰਿਆ, ਉਹ ਤਾਰੇ ਉਹ ਹੁਣ ਸਾਡੇ ਕੋਲੇ ਸਾਰੇ ਬੈਠੇ, ਇਕੱਠੇ ਹੋਏ ਬੈਠੇ, ਚਮਕਣ ਤਾਰੇ। ਜਿਹੜੇ ਭਵਜਲ ਸਾਗਰ ਤੋਂ ਬਾਬੇ ਨਾਨਕ ਨੇ ਖਿੱਚ ਖਿੱਚ ਕੇ ਬਾਂਹ ਫੜ ਫੜ ਕੇ ਤਾਰੇ ਆ। ਬਾਬਾ ਨੰਦ ਸਿੰਘ ਕਹਿੰਦੇ ਆ ਬੈਠੇ ਸਾਡੇ ਚਾਰ ਚੁਫੇਰੇ ਬੈਠੇ, ਇਹ ਤਾਰੇ ਹੈ, ਬ੍ਰਹਿਮੰਡ ਦੇ ਤਾਰੇ ਨਹੀਂ ਹੈ। ਬਾਬਾ ਜੀ ਕਹਿੰਦੇ ਜਿਹਦੇ ਸੱਚਖੰਡ ਦੇ ਤਾਰੇ ਹੈ। ਕਿੱਥੇ ਬ੍ਰਹਮ ਗਿਆਨੀ ਦੀ ਗੱਲ ਚਲੀ ਗਈ? ਵਿਦਵਾਨ ਬੈਠੇ ਸੀ ਵਿੱਚ ਬੜੇ ਬੜੇ। ਚਮਕਣ ਤਾਰੇ ਆ ਵੇਲੇ ਚਮਕ ਰਹੇ ਆ। ਜਿਹੜੇ ਤਾਰੇ ਨਹੀਂ ਡੁੱਬੇ ਵੇ ਆ, ਉਹ ਚਮਕਦੇ ਆ? ਉਹ ਤਾਂ ਰਜਾਈਆਂ 'ਚ ਪਏ ਆ, ਸੁੱਤੇ ਪਏ। ਬਾਬਾ ਜੀ ਕਹਿੰਦੇ ਜਾਗਣ ਸੰਤ ਜਿਨ, ਸੰਤ ਜਾਗਦੇ ਆ, ਤੇ ਨਾਲ ਜਿਹੜੇ ਤਾਰੇ ਵੇ ਤਾਰੇ ਆ, ਉਹ ਰੱਬ ਦੇ ਪਿਆਰੇ, ਰਾਮ ਦੇ ਪਿਆਰੇ, ਉਹ ਵੀ ਜਾਗਦੇ। ਗੁਰੂ ਵੀ ਜਾਗਦਾ, ਮਹਾਂਪੁਰਖ ਵੀ ਜਾਗਦੇ ਆ, ਤੇ ਗੁਰੂ ਨਾਨਕ ਦੀਆਂ ਸੰਗਤਾਂ ਵੀ ਜਾਗਦੀਆਂ। ਜਾਗਣ ਸੰਤ ਜਿਨ੍ਹਾਂ ਮੇਰੇ ਰਾਮ ਪਿਆਰੇ। ਇਉਂ ਮੋਹਰ ਲਾਈ ਬਾਬਾ ਜੀ। ਸੋ ਇਸ ਕਰਕੇ ਦਾਸ ਵਿਚਾਰ ਕਰ ਰਿਹਾ ਸੀ, ਬਾਬਾ ਜੀ ਨੇ ਮੋਹਰ ਲਾਈ, ਭਾਈ ਇਹ ਜਿਹੜੀ ਸੰਗਤ ਹੈ ਨਾ, ਇਹ ਅੱਜ ਦੀ ਨਹੀਂ, ਪਿਛਲੇ ਜਨਮਾਂ ਦੀ ਸੰਗਤ ਹੈ, ਪਿਛਲੇ ਜਨਮ ਦੇ ਪੁੰਨ ਹੈ। ਇਉਂ ਮੋਹਰ ਲਾਈ। ਤੇ ਜਦੋਂ ਸਵੇਰ ਦਾ ਟਾਈਮ ਹੋਇਆ, ਭੋਗ ਪੈ ਗਿਆ, ਸਮਾਪਤੀ ਹੋ ਗਈ, ਤੇ ਸਵੇਰੇ ਬਾਬਾ ਜੀ ਕੋਲ ਬੇਨਤੀ ਕੀਤੀ, ਪਾਤਸ਼ਾਹ ਛੱਪੜ ਭਰ ਦਈਏ, ਤੇ ਡੱਡਾਂ ਬਹੁਤ ਬੋਲਦੀਆਂ ਸੀ। ਬਾਬਾ ਜੀ ਕਹਿੰਦੇ ਕਦੋਂ ਬੋਲਦੀਆਂ, ਡੱਡਾਂ ਕਾਹਨੂੰ ਸੀ? ਬਾਬਾ ਜੀ ਕਹਿੰਦੇ ਉਹ ਤਾਂ ਮਗਰਲੇ ਪਾਸੇ। ਬਾਬਾ ਜੀ ਕਹਿੰਦੇ ਰਿੱਧੀਆਂ ਸਿੱਧੀਆਂ ਸੀ, ਕੀਰਤਨ ਕਰਕੇ ਸੁਣਾਉਂਦੀਆਂ ਸੀ ਸਾਨੂੰ।
ਉਹ ਤਾਂ ਰਿੱਧੀਆਂ ਸਿੱਧੀਆਂ ਸੀ ਕੀਰਤਨ ਕਰਨ ਆਈਆਂ। ਉਹ ਤਾਂ ਕਹਿੰਦੇ ਸਾਡੀ ਵੀ ਹਾਜ਼ਰੀ ਲਵਾ ਲਓ, ਜਾਓ ਵੇਖ ਕੇ ਆਓ। ਜਦੋਂ ਸਾਧ ਛੱਪੜ ਵੱਲ ਵੇਖ ਕੇ ਆਏ, ਉੱਥੇ ਇੱਕ ਵੀ ਡੱਡ ਨਾ ਛੱਪੜ ਦੇ ਵਿੱਚ, ਕੋਈ ਡੱਡ ਨਾ। ਜਿਹੜੀਆਂ ਸੀ ਉਹ ਸਰੀਰ ਛੱਡਿਆ ਵਾ, ਮਰ ਚੁੱਕੀਆਂ ਸੀ ਡੱਡਾਂ। ਬਾਬਾ ਜੀ ਕਹਿੰਦੇ ਜਿਹੜੇ ਰਹਿ ਗਏ ਉਹਨਾਂ ਉਧਾਰ ਹੋ ਗਿਆ। ਨਹੀਂ, ਬਾਬਾ ਜੀ ਕਹਿੰਦੇ ਭਾਈ ਉਹ ਲੋਪ ਹੋ ਗਈਆਂ। ਵੇਖੋ, ਉਹਨਾਂ ਦੇ ਰੂਪ ਵਿੱਚ ਦੇਵਤੇ ਵੀ ਆਉਂਦੇ ਸਾਸ, ਮੈਂ ਉਹਦੀ ਸਾਰ ਨੂੰ ਕੀ ਜਾਣਾ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਜੈ ਜੈ ਪੇਖੋ ਤੈ ਹਜੂਰ ਦੂਰ ਕਤਹੁ ਨਾ ਜਾਈ। ਇਹ ਕਮਾਈ ਹੈ ਬੰਦੇ ਦੀ, ਜਿੰਨੀ ਤੇਰੀ ਕਮਾਈ ਹੈ ਓਨਾ ਰੱਬ ਤੇਰੇ ਨੇੜੇ ਹੈ। ਜਿੰਨੀ ਕਮਾਈ ਹੈ, ਜੇ ਕਮਾਈ ਥੋੜੀ ਹੈ ਤਾਂ ਰੱਬ ਦੂਰ ਨਜ਼ਰ ਆਉਂਦਾ, ਜੇ ਕਮਾਈ ਜ਼ਿਆਦੇ ਹੈ ਨੇੜੇ ਨਜ਼ਰ ਆਉਂਦਾ, ਨੇੜੇ।